ਲੈ ਭੈਣ ਤਾਂ ਪਹਿਲੇ ਖੜੀ ਆ।
ਮੈਨੂੰ ਤਾਂ ਅੱਧਾ ਘੰਟਾ ਹੋ ਗਿਆ ਤੁਹਾਡਾ ਇੰਤਜ਼ਾਰ ਕਰਦੀ ਨੂੰ।
ਚਾ ਹੋਰ ਕਿੱਦਾਂ? ਸਤਿ ਸ਼੍ਰੀ ਅਕਾਲ।
ਹਾਂਜੀ ਠੀਕ ਆ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ।
ਕਿੱਦਾਂ ਹਾਲ Sunita? ਹੋਰ ਕੀ ਹਾਲ ਚਾਲ ਆ?
ਬਹੁਤ ਟਾਈਮ ਲਾਤਾ ਤੁਸੀਂ।
ਲੈ ਹੋਰ ਸਮਾਨ ਸਮੂਨ ਸੀਗਾ
ਸਮਾਨ ਜਿਹਾ ਲੈਣ ਲੱਗ ਗਏ
ਮੈਂ ਦੱਸ ਉਹਦੀ
ਥੋੜ੍ਹਾ ਜਿਹਾ, ਤਾਂ ਲੱਗ ਗਿਆ ਟਾਈਮ।
ਸੀਗੇ ਤਾਂ ਕਰਕੇ।
ਕਿਹੜੀ ਜ਼ਰੂਰਤ ਸੀਗੀ?
ਹੂੰ
ਲੈ ਕਿਉਂ ਨਹੀਂ ਜ਼ਰੂਰਤ ਸੀਗੀ ਦੱਸ।
ਮੈਂ
ਮੈਂ ਤਾਂ ਆਪ ਦੇਖਦਾ ਸੀ, ਮੈਂ ਕਿਹਾ ਖੜੀ ਦਰਵਾਜ਼ੇ ਦੇਖ ਲੈ ਪਹਿਲੇ।
ਹਾਂ ਚਲ ਆ ਜਾਓ, ਲੰਘਿਓ ਅੰਦਰ।
ਲੈ ਤਾਂ ਕਿੰਨੀ ਖੁਸ਼ੀ ਆ। ਉਹ ਸਮਾਨ ਤਾਂ ਕੱਢ ਲਓ।
ਹਾਂ ਕੋਈ ਨਹੀਂ।
ਚਲ ਕੋਈ ਨਹੀਂ, ਨਿਕਲ ਜਾਂਦਾ ਸਮਾਨ।
ਓਹ
ਲੈ ਤਾਂ।
ਹਾਂ
ਪੂਜਾ, ਪਹਿਲਾਂ ਸਮਾਨ ਕੱਢ ਲਈਏ, ਆਜੋ।
ਮੈਂ
ਹਾਂਜੀ ਚਲੋ ਆ ਜਾਓ।
ਆਏ ਸੁਨੀਤਾ।
ਰਹਿਣ ਦੋ, ਕੋਈ ਨਹੀਂ, ਬਾਅਦ ਚ ਕੱਢ ਲਿਆਣੇ
ਕੋਈ
ਨਹੀਂ ਵਿੱਚ ਪਿਆ
ਆਪਾਂ।
ਨਹੀਂ, ਨਹੀਂ ਖਰਾਬ ਨਾ ਹੋ ਜਾਵੇ, ਫਿਰ ਪਹਿਲਾਂ ਕੱਢ ਲੈਨੇ ਆ।
ਵੀ ਖਰਾਬ ਹੋ ਜਾਣਾ ਆ।
ਮੈਨੂੰ ਕੱਢ ਕੇ ਫੜਾ ਦਿਓ ਸਮਾਨ।
ਆ ਲੈ ਪੂਜਾ ਫੜ
ਲੈ ਭਾਜੀ, ਇੰਨੀ ਕੀ ਜ਼ਰੂਰਤ ਸੀਗੀ ਸਮਾਨ ਲੈ ਕੇ ਆਉਣ ਦੀ?
ਲੈ।
ਲੈ ਕੁੜੀਆਂ ਦੇ ਘਰ ਥੋੜਾ ਹੁੰਦਾ
ਲੈ
ਇੰਨਾ ਕਿਆ ਆਇਆ ਕਿਤੇ ਹੈ।
ਸਮਾਂ ਕਿ ਹਜੇ ਤਾਂ ਅਸੀਂ ਹੋਰ ਲਿਆਉਣਾ ਸੀਗਾ।
ਲੈ ਬਸ ਬਸ।
ਆ ਜਾ ਪੂਜਾ,
ਆ ਜਾਓ, ਅੰਦਰ ਹੀ ਆ ਜਾਓ ਭਾਜੀ,
ਆਹ ਉੱਥੇ ਰੱਖ ਦੋ ਨਾ।
ਆ ਕਰ ਦੇ ਇੱਧਰ ਟੇਬਲ। ਬਸ।
ਬਹਿ ਜਾਓ।
ਹੋਰ ਸੁਣਾਓ? ਮੈਂ ਕਿਹਾ ਕੱਢੇ ਲਿਆਣੇ ਆ, ਫਿਰ ਗਰਮੀ ਬਹੁਤ ਸੀਗੀ।
ਅੱਛਾ ਭਾਜੀ, ਮੈਂ ਠੰਡਾ ਲੈ ਕੇ ਆਣੀ ਪਹਿਲਾਂ ਤੁਹਾਡੇ, ਤੁਸੀਂ ਬੈਠੋ।
ਹਾਂ ਤੂੰ ਆ ਜਾ, ਆ ਜਾ, ਬਹਿ ਜਾ, ਠੰਡੇ ਪੀਂਦੇ ਰਹਿੰਦੇ।
ਲੈ ਕੋਈ ਨਹੀਂ, ਗਰਮੀ ਇੰਨੀ ਆ।
ਆ ਜਾ ਮੇਰੀ ਭੈਣ, ਆ ਜਾ ਤੂੰ, ਠੰਡੇ ਪੀਂਦੇ ਰਹਿੰਦੇ ਆ ਅਸੀਂ।
ਬਹਿ ਜਾ, ਆ ਜਾ।
ਆ ਜਾ, ਬਹਿ ਜਾ, ਠੰਡਾ ਪੀ ਲਵਾਂਗੇ ਬਾਅਦ ਚ ਆਣੀ। ਆ ਜਾ, ਬਹਿ ਜਾ ਮੇਰੇ ਕੋਲ ਮੇਰੀ ਭੈਣ।
ਹੋਰ ਸੁਣਾਓ, ਕਿੱਦਾਂ ਤੁਸੀਂ?
ਵਧੀਆ, ਹੋਰ ਇਹ ਤਾਂ ਠੀਕ ਹੈ।
ਹੂੰ ਠੀਕ ਆ। ਹਾਂਜੀ ਠੀਕ ਆ।
ਅਜੇ ਕਿੱਦਾਂ?
ਅਜੇ ਹੁਣੇ ਗਿਆ ਤੁਹਾਨੂੰ ਡੀਕ ਡੀਕ ਕੇ।
ਅੱਛਾ,
ਨਿਆਣੇ ਠੀਕ ਹੈ?
ਹਾਂ ਉਹ ਵੀ ਵੇਟ। ਹਾਂਜੀ ਠੀਕ ਆ, ਨਿਆਣੇ ਵੇਟ,
ਅੱਛਾ।
ਨਿਆਣੇ ਨਹੀਂ ਦਿੰਦੇ?
ਉਹ ਵੀ ਇੱਥੇ ਬਾਹਰ ਹੀ ਬੈਠੇ ਸੀਗੇ।
ਅੱਛਾ
ਹਾਂ ਉਹ ਵੀ ਉਡੀਕਦੇ ਸੀਗੇ, ਕਹਿੰਦੇ ਤੁਸੀਂ ਮੰਮਾ ਬਾਹਰ ਖੜ ਜਾਓ। ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਕਿਹਾ ਭਰਾ ਨੂੰ ਤਾਂ ਅੱਖੀਆਂ ਤਰਸਦੀਆਂ ਹੀ ਆ ਦੇਖਣ ਨੂੰ।
ਅੱਛਾ। ਹੂੰ Sunita, ਤਾਂ ਇਹ ਨਹੀਂ ਮੇਰੇ ਪੁੱਤ ਨੇ ਕਦੀ ਵੀ ਸੋਚਣਾ, ਠੀਕ ਹੈ, ਕਿ ਮੰਮੀ ਡੈਡੀ ਹੈ ਨਹੀਂ, ਜਦ ਤੱਕ ਤੇਰਾ ਭਰਾ ਬੈਠਾ ਆ, ਠੀਕ ਹੈ।
ਠੀਕ ਹੈ।
ਹਾਂ, ਸਾਲ 'ਚ ਇੱਕ ਤਾਂ ਦਿਨ ਆਉਂਦਾ, ਤੈਨੂੰ ਪਤਾ ਤਿਉਹਾਰ ਦਾ।
ਹਾਂਜੀ।
ਮੈਂ ਕਿਹਾ ਦੇਖ ਲਓ, ਆਪਣੇ ਉਧਰ ਸੰਧਾਰਾ ਕਹਿੰਦੇ ਆ, ਇੱਧਰ ਤੀਆਂ ਦਾ ਤਿਉਹਾਰ ਕਹਿੰਦੇ ਆ।
ਆਹੋ,
Punjab ਇੱਕ ਆ ਤੇ ਬੋਲੀਆਂ ਕਈ ਆ।
ਮਾਲਵਾ, ਮਾਝਾ, ਦੁਆਬਾ, ਪੂਜਾ ਅਲੱਗ-ਅਲੱਗ ਬੋਲੀ ਆ, ਪਰ ਹੈਗੀ ਬਹੁਤ ਮਿੱਠੀ ਬੋਲੀ ਆ।
ਹਮ।
ਪੰਜਾਬੀ ਆਪਣੀ ਬਹੁਤ ਵਧੀਆ ਬੋਲੀ ਆ, ਸਾਰੇ ਦੇਸ਼ਾਂ ਨਾਲੋਂ ਵਧੀਆ ਬੋਲੀ ਆਪਣੀ ਪੰਜਾਬੀ ਆ।
ਤਿਉਹਾਰ ਤਾਂ ਇੱਕ ਬਹਾਨਾ ਆ, ਇਹ ਤਾਂ ਰਿਸ਼ਤਾ ਨਜ਼ਦੀਕ ਕਰਦਾ ਭੈਣ ਭਰਾ ਦਾ, ਜੇ ਕੋਈ ਸਮਝੇ।
ਹੂੰ, ਸਹੀ ਗੱਲ ਆ। ਮੇਰਾ ਬਹੁਤ ਦਿਲ ਕਰਦਾ ਸੀ ਮਿਲਣੇ ਨੂੰ, ਮੈਂ ਕਿਹਾ ਕੁੜੀ ਨੂੰ ਮਿਲ ਕੇ ਆਵਾਂ ਜਾ ਕੇ।
ਉਹ ਹਾਂ, ਉਧਰ ਮੇਰਾ ਭਰਾ ਕਹਿੰਦਾ ਅਸੀਂ ਆਣਾ, ਮੈਂ ਕਿਹਾ ਆ ਜਾਓ ਆ ਜਾਓ, ਜਲਦੀ ਆ ਜਾਓ, ਮੈਂ ਵੀ ਜਾਣਾ ਆ ਆਪਣੀ ਨਨਾਣ ਦੇ।
ਮੈਂ ਤਾਂ ਆਪ ਉਡੀਕਦੀ ਸੀ ਤੁਹਾਨੂੰ ਸਮਾਂ ਕਿ ਮੈਂ ਕਿਹਾ ਆ ਜਾਣ। ਅੱਛਾ ਅੱਛਾ।
ਸਾਨੂੰ ਬਹੁਤ ਚਾਅ ਸੀਗਾ।
Sunita, ਬੜੇ ਦਾ ਨਹੀਂ ਆਇਆ ਕੋਈ ਫੋਨ ਫੋਨ ਤੈਨੂੰ?
ਹਾਂਜੀ ਭਾਜੀ। ਆਇਆ ਸੀਗਾ ਭਾਜੀ ਮੈਨੂੰ ਫੋਨ ਉਹਨਾਂ ਦਾ।
ਹਾਂ, ਕੀ ਕਹਿੰਦਾ?
ਕਹਿੰਦੇ ਮੈਂ ਆਉਣਾ ਆ। ਮੈਂ ਕਿਹਾ ਤੁਸੀਂ ਰਹਿਣ ਦਿਓ, ਨਾ ਆਇਓ, ਐਵੇਂ ਮੇਰੀ ਬੇਇੱਜ਼ਤੀ ਕਰਾਓਗੇ ਉਹ ਆ ਕੇ ਇੱਥੇ ਮੁਹੱਲੇ ਦੇ ਵਿੱਚ।
ਆਹੋ, ਮੈਨੂੰ ਵੀ ਕਰਦਾ ਸੀਗਾ ਫੋਨ।
ਅੱਛਾ।
ਪਹਿਲਾਂ ਮੈਂ ਚੱਕਿਆ ਨਹੀਂ, ਜੇ ਮੈਂ ਚੱਕਿਆ ਫਿਰ ਮੈਂ ਉਹਨੂੰ ਕਹਿ ਦਿੱਤਾ। ਮੈਨੂੰ ਕਹਿੰਦਾ ਨਾਲ ਲੈ ਕੇ ਜਾਓ ਮੈਨੂੰ ਵੀ।
ਹੂੰ
ਮੈਂ ਕਿਹਾ ਭਰਾਵਾ ਮੈਂ ਪਤਾ ਨਹੀਂ ਕਿੱਧਰ ਕਿੱਧਰ 'ਚ ਘੁੰਮ ਕੇ ਜਾਣਾ ਆ, ਤੈਨੂੰ ਪਤਾ ਪੰਜਾਹ ਕੰਮ ਹੁੰਦੇ ਆ ਮੈਨੂੰ ਵੀ ਨਾ, ਮੈਂ ਆਪਣਾ ਵੀ ਦੇਖਣਾ ਕਿਤੇ, ਉਹਦਾ ਥੋੜ੍ਹਾ ਠੇਕਾ ਲਿਆ ਆ ਮੈਂ।
ਹੂੰ ਹੂੰ।
ਮੈਂ ਤਾਂ ਇੱਦਾਂ ਜਵਾਬ ਦੇ ਦਿੱਤਾ, ਉਹਨੂੰ ਟਾਲ ਦਿੱਤਾ।
ਮੈਂ ਕਿਹਾ ਐਵੇਂ ਮੁਹੱਲੇ ਵਾਲੇ ਬੇਇੱਜ਼ਤੀ ਕਰੂਗੇ ਐਵੇਂ।
ਆਹੋ, ਉਹਦਾ ਤਾਂ ਕੰਮ ਹੀ ਇਹੀ ਆ। ਮੈਨੂੰ ਕਹਿੰਦਾ ਲੈ ਚੱਲ, ਮੈਂ ਕਿਹਾ ਤੈਨੂੰ ਤੈਨੂੰ ਗੱਡੀਆਂ ਘੁਮਾਉਂਦਾ ਆਊਂਗਾ ਮੈਂ ਤੇਰੇ ਵੱਲ ਨੂੰ।
ਹੂੰ।
ਹੈਂ,
ਅੱਜ ਕਹਿੰਦੇ ਸੀ ਆਉਣਾ ਹੈ।
ਅੱਜੇ ਕਹਿੰਦੇ ਸੀਗੇ ਆਉਣਾ ਆ। ਪਤਾ ਨਹੀਂ ਤੁਰੇ ਹੋਏ ਨਾ ਕਿਤੇ ਹੋਣ, ਆਉਂਦੇ ਨਾ ਹੋਣ ਕਿਤੇ ਐਵੇਂ।
ਆ ਜਾਊਗਾ ਇੱਥੇ, ਆਉਣਾ ਉਹਨੇ ਕਿਹੜਾ ਇੱਥੇ ਹੈਲੀਕਾਪਟਰ 'ਤੇ ਆਂਦਾ ਹੋਣਾ, ਇੱਥੇ ਕਿਤੇ ਆ ਜਾਊਗਾ ਤੁਰ ਕੇ।
ਹੂੰ।
ਮੈਂ ਕਿਹਾ ਚਲੋ ਕੁੜੀ ਨੂੰ ਆਪਾਂ ਦਿੰਨੇ।
ਚਲੋ ਤੁਸੀਂ ਬੈਠੋ, ਮੈਂ ਪਹਿਲਾਂ ਪਤਾ ਨਹੀਂ ਕਿਹੜੇ ਵੇਲੇ ਆ ਜਾਣਾ ਉਹਨੇ, ਤੇ ਮੈਂ ਠੰਡਾ ਲੈ ਕੇ ਆਣੀ ਤੁਹਾਡੇ ਲਈ।
ਅੱਛਾ ਅੱਛਾ, ਚੱਲ ਠੀਕ ਆ।
ਲਿਆ ਲਿਆ।
ਕਿੰਨਾ ਚਾਅ ਚੜਿਆ ਆ ਕੁੜੀ ਨੂੰ ਸਾਡਾ।
ਹਾਂ, ਇੱਦਾਂ ਹੀ ਆ, ਚਾਅ ਹੁੰਦਾ ਹੀ ਆ। ਮੈਂ ਤਾਂ ਇਹ ਕਹਿੰਦਾ ਸੀ ਤੈਨੂੰ ਰਾ- ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਅਸੀਂ ਦਿਖਾਲ ਦਈਏ ਇੱਥੇ, ਫੇਰ ਆ ਜਾਣਾ ਉਹਨੇ ਬੜੇ ਨੇ।
ਹੁਣ ਸਾਨੂੰ ਡਰ ਮਾਰਿਆ ਆ।
ਠੰਡਾ ਪੀ ਕੇ ਆਏ ਸੀ ਅਸੀਂ Sunita.
ਚਲ ਕੋਈ ਨਹੀਂ, ਗਰਮੀ ਇੰਨੀ ਆ ਭਾਜੀ। ਹਨਾ।
ਬਹਿ ਜਾ ਤੂੰ, ਆ ਜਾ, ਬੈਠ ਜਾ।
ਆ ਜਾ, ਬਹਿ ਜਾ ਇੱਧਰ ਆ ਕੇ।
ਉਹ ਵੀ ਆਉਂਦਾ ਹੋਣਾ ਆ ਇੱਥੇ।
ਚੱਲ ਕੋਈ ਨਹੀਂ, ਆ ਲੈਂਦੇ।
ਨਾਲ ਮੈਡਮ ਵੀ ਆਂਦੀ ਹੋਣੀ ਆ।
ਉਹ ਵੀ ਨਾਲ ਹੀ ਆ।
ਅੱਛਾ ਅੱਛਾ, ਚੱਲ ਆ ਲੈਂਦੇ ਫਿਰ, ਸਾਹਮਣੇ ਦਿਖਾਵਾਂਗੇ।
Sunita, ਲੈ ਕੇ ਕੀ ਆਣਾ ਉਹਨੇ?
ਤੁਹਾਨੂੰ ਪਤਾ ਹੀ ਆ ਭਾਜੀ, ਜਾਂ ਦੋ ਤਾਂ ਚੀਜ਼ਾਂ ਆ, ਜਾਂ ਤਾਂ ਅੰਬ ਲਿਆਉਂਗਾ ਜਾਂ ਬਿਸਕੁਟ ਲਿਆਉਂਗਾ।
ਆਹੋ, ਹੋਰ ਉਹਨੇ ਕਿਆ ਲਿਆਣਾ?
ਹੂੰ, ਹੋਰ ਦੇਖ ਲਿਓ, ਤੁਹਾਡੇ ਸਾਹਮਣੇ ਹੀ ਲਿਆਣਾ।
ਨਾਲੇ ਇੱਥੇ ਲਿਬੜੇ ਆਉਂਦਾ ਹੋਣਾ, ਦੇਖੀ ਦਿਹਾੜੀ ਜਾਂਦਾ ਆ, ਲਿਬੜੇ ਧੁੱਸ ਦੇਣੀ ਪੈਰਾਂ ਤਾਂ ਇਦਾਂ ਹੀ ਜੁੱਤੀ ਲਿਬੜੀ ਆਉਂਦੀ ਐ, ਇਦਾਂ ਹੀ ਜਾ ਕੇ ਅੰਦਰ ਵੜ ਜਾਂਦਾ। ਉਹਨੂੰ ਕਹ ਜੁੱਤੀ ਜਾਤੀ ਬਾਹਰ ਲਾ ਕੇ ਆਈ।
ਹਾਂ, ਹੋਰ ਨਾ ਮੈਂ ਬਾਹਰੇ ਬਿਠਾ ਲੈਣਾ ਉਹਨਾਂ ਨੂੰ।
ਆਹੋ, ਸਿੱਧੀ ਲਿਬੜੇ ਏਦਾਂ ਹੀ ਪੈਰ ਲੈ ਕੇ ਅੰਦਰ ਆ ਵੜਦਾ ਆ।
ਨਾਲ ਆਪ ਵੀ ਆਊਗੀ।
ਆਪੇ ਨਾਲ ਵੀ ਆਣਾ ਹੀ ਆ ਉਹਨੇ। ਹੂੰ।
ਗਰਮੀ ਬਹੁਤ ਆ, ਥੱਕ ਹੋ ਗਿਆ ਤੁਰ ਕੇ, ਕਿਹੜਾ ਆ ਹੁੰਦਾ ਆ, ਦੂਰ ਪੈ ਜਾਂਦਾ ਇਹਨਾਂ ਦਾ ਹਨਾ, ਉੱਥੋਂ ਅੱਡੇ ਤੋਂ ਤੁਰ ਕੇ ਆਣਾ।
ਉੱਥੋਂ ਫਿਰ ਹਾਂ ਤੁਰ ਕੇ ਆਉਣਾ, ਜ਼ਿਆਦਾ ਗਰਮੀ ਲੱਗਦੀ ਹੈ।
ਹਾਂ
ਛੋਟਾ ਆ ਗਿਆ ਆ।
ਆਹੋ, ਪਹੁੰਚੇ ਹੋ ਪਹਿਲਾਂ ਹੀ।
ਆਹ ਗੱਡੀ ਖੜੀ ਉਹਨਾਂ ਦੀ ਆ ਇਹ।
ਆਹੋ, ਉਹ ਕਿਹਾ ਸੀ ਤੁਸੀਂ ਨਾਲ ਲੈ ਜਾਓ, ਹੁਣ ਕੀ ਪਤਾ ਕਿੱਧਰੋਂ ਆਏ ਘੁੰਮਦੇ ਹਨਾ।
ਉਹ ਕਹਿੰਦਾ ਕਿਤੇ ਅਸੀਂ ਕੰਮ ਤੇ ਜਾਣਾ ਆ, ਕਿਸੇ ਬੰਨੇ ਉਹਦੀ ਘੁੰਮ ਕੇ ਆਉਣਾ ਆ, ਤਾਂ ਨਹੀਂ ਲੈ ਕੇ ਆਇਆ।
ਅੱਛਾ ਅੱਛਾ, ਠੀਕ ਆ।
ਹਾਂ, ਗੇਟ ਤਾਂ ਖੁੱਲ੍ਹਾ ਹੀ ਆ।
ਆਹੋ।
ਮੈਂ ਕਿਹਾ ਸੁਣੋ, ਬੜੇ ਫੁੱਲ ਫੁੱਲ ਸਿੱਟੇ ਹੋ ਆ, ਤੇਲ ਵੀ ਚੁਆਏ ਹੋ ਆ ਹਨਾ।
ਹਾਂ,
ਚਲ ਦੇਖ ਲਓ ਅੰਦਰ ਹੀ ਹੋਣੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਪੁੱਤ, ਕਿੱਦਾਂ?
ਸਤਿ ਸ਼੍ਰੀ, ਹਾਂਜੀ, ਸਤਿ ਸ਼੍ਰੀ ਅਕਾਲ।
ਕਿੱਦਾਂ ਹਾਲ?
ਹਾਂਜੀ ਠੀਕ ਆ, ਬਹਿ ਜਾਓ ਇੱਥੇ, ਇੱਥੇ ਬਹਿ ਜਾਓ,
ਕੋਈ ਨਹੀਂ, ਡਾਲੇ ਨੇ ਪੁੱਤ, ਰਹਿਣ ਦੇ,
ਇੱਥੇ ਬਹਿ ਜਾਓ, ਮੈਨੂੰ ਪੱਖਾ ਲਾਉਣੀ ਆ।
ਗਰਮੀ ਬਹੁਤ ਆ।
ਭਾਜੀ ਭਾਬੀ ਪਹਿਲਾਂ ਪਾਣੀ ਲਿਆਵਾਂ ਤੁਹਾਡੇ ਲਈ?
ਹਾਂ, ਚੱਲ ਰਹਿਣ ਦੇ Sunita, ਕੋਈ ਨਹੀਂ, ਠੀਕ ਹੀ ਆ।
ਅੱਛਾ ਚਲੋ ਬੈਠੋ ਤੁਸੀਂ, ਮੈਂ ਆਈ।
ਛੋਟਾ ਆਇਆ Sunita?
ਆਇਆ ਆ, ਅੰਦਰ ਬੈਠੇ ਆ ਏਸੀ ਵਾਲੇ ਕਮਰੇ 'ਚ ਉਹ।
ਅੱਛਾ ਅੱਛਾ।
ਹਾਂਜੀ ਆਈ ਮੈਂ।
ਆ ਇੱਕ ਮਿੰਟ Sunita, ਗੱਲ ਸੁਣਿਓ।
ਹਾਂਜੀ ਹਾਂਜੀ।
ਆ ਆ ਜਿਹੜੇ ਬਿਸਕੁਟ ਕੁੜੀ ਦੇ।
ਆਹ ਲੈ ਜਾਓ ਬਿਸਕੁਟ।
ਨਾ ਰਹਿਣ ਦਿੰਦੇ, ਇਹਦੀ ਕੀ ਲੋੜ ਸੀਗੀ, ਇੱਥੇ ਕਿਹਨੇ ਖਾਣੇ ਆ ਬਿਸਕੁਟ ਸਾਡੇ ਇਹ।
ਚਲੋ ਜੋ ਸਾਤੋਂ ਸਰਿਆ ਹੁਣ ਅਸੀਂ ਲੈ ਆਂਦਾ, ਰੱਖ ਲਓ।
ਨਾ ਤੁਸੀਂ ਰਹਿਣ ਦਿਓ।
ਚੱਲ ਰੱਖ ਲੈ ਪੁੱਤ, ਕੋਈ ਗੱਲ ਨਹੀਂ, ਹੁਣ ਲੈ ਕੇ ਆਏ ਅਸੀਂ ਐਡੀ ਦੂਰੋਂ, ਕੋਈ
ਨਾ
ਹੋਰ ਕਿਆ।
ਗੱਲ ਨਹੀਂ।
ਚਲੋ ਠੀਕ ਆ, ਚਲੋ ਬੈਠੋ, ਮੈਂ ਆਈ।
ਆ ਗਏ ਆ ਮੈਂ ਕਿਹਾ।
ਆਹੋ,
ਲੈ ਭਾਜੀ ਦੇਖ ਲਾ, ਉਹੀ ਗੱਲ ਹੋਈ ਜਿਹੜੀ ਆਪਾਂ ਕਹਿੰਦੇ ਸੀਗੇ,
ਕੀ ਲੈ ਕੇ ਆਏ?
ਕਿਆ ਲਿਆਂਦਾ?
ਬਿਸਕੁਟ।
ਅੱਛਾ,
ਹੋਰ
ਤੂੰ ਬਸ ਬਿਸਕੁਟ ਅਸੀਂ ਖਾਧੇ ਨਹੀਂ ਕਦੇ।
ਹੋਰ ਉਹਨਾਂ ਨੂੰ ਕੀ ਦੱਸਾਂ ਹੁਣ ਮੈਂ?
ਚੱਲ ਕੋਈ ਨਹੀਂ, ਖਾ ਲੂਗੀ Sunita,
ਚੱਲ ਕੋਈ ਨੀ,
ਲੈ
ਰੱਖ ਲਾ ਉੱਥੇ।
ਬਾਹਰ ਬੈਠੇ।
ਬਾਹਰੇ ਬੈਠੇ ਆ, ਮੈਂ ਇਹਨਾਂ ਨੂੰ ਕਿਹਾ, ਮੈਂ ਕਿ ਏਸੀ ਵਾਲੇ ਕਮਰੇ 'ਚ ਬੈਠੇ ਆ ਭਾਜੀ ਹੁਣੀ, ਕਿੱਦਾਂ ਕਰਾਂ ਹੁਣ ਮੈਂ?
ਕੋਈ ਨੀ,
ਲਿਆਵਾਂ ਉਹਨਾਂ ਨੂੰ ਦਿਖਾ ਦਿੰਨੇ ਆਪਾਂ ਆਹ ਹਨਾ।
ਕੋਈ ਨੀ, ਲਿਆ ਤੂੰ ਅੰਦਰ ਨੂੰ, ਕੋਈ ਨੀ ਲਿਆ,
ਆਹੋ, ਲਿਆਉਣਾ ਤਾਂ ਪੈਣਾ, ਸੱਦ ਲਾ ਤੂੰ।
ਆਹੋ ਹਨਾ,
ਲਿਆ ਅੰਦਰ ਨੂੰ, ਫਿਰ ਸਮਾਨ ਦੇਖ ਲੂਗੇ, ਨਾਲੇ ਪਤ ਨਾਲੇ ਪਤਾ ਲੱਗੂਗਾ।
ਨਾਲੇ ਸ਼ਰਮ ਆਊਗੀ, ਭੈਣ ਲਈ ਭਰਾ ਲੈ ਕੇ ਆਇਆ
ਆਹੋ।
ਹੂੰ, ਲਿਆ।
ਹਨਾ। ਠੀਕ ਆ, ਮੈਂ ਲੈ ਕੇ ਆਣੀ ਫਿਰ ਉਹਨਾਂ ਨੂੰ। ਭਾਜੀ ਭਾਬੀ ਆ ਜਾਓ ਅੰਦਰ ਹੀ, ਚੱਪਲਾਂ ਬਾਹਰ ਹੀ ਲਾ ਦਿਓ।
ਅੱਛਾ,
ਆ ਜਾਓ ਆ ਜਾਓ ਭਾਜੀ।
ਸ਼ਿੰਦੇ ਨਹੀਂ ਆਏ ਹੋ?
ਹਾਂਜੀ ਹਾਂਜੀ
ਕਿੱਦਾਂ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਬਹਿ ਜਾਓ ਬਹਿ ਜਾਓ।
ਹੋਰ ਕਿੱਦਾਂ ਸ਼ਿੰਦੇ, ਸਭ ਠੀਕ ਆ?
ਹਾਂ ਠੀਕ ਆ।
ਠੀਕ ਹੈ ਜੀ।
ਬੜਾ ਲੇਟ ਹੋ ਗਏ।
ਉਹ ਬੱਸ ਫਿਰ ਇੱਥੋਂ ਹੁਣ ਬੱਸ ਪਹਿਲਾਂ ਬੜੀ ਮੁਸ਼ਕਲ ਮਿਲੀ, ਫਿਰ ਤੁਰ ਕੇ ਤੈਨੂੰ ਪਤਾ ਆਉਣ ਨੂੰ ਟਾਈਮ ਲੱਗ ਜਾਂਦਾ ਆ ਅੱਡੇ ਤੋਂ।
ਸਵੇਰੇ ਤਾਂ ਤੁਸੀਂ ਸਾਡੇ ਤੋਂ ਵੀ ਕਾਹਲੀ ਸੀਗੇ।
ਮੈਂ ਤਦੇ ਕਹਿੰਦਾ ਸ਼ਿੰਦਰ ਨੂੰ, ਮੈਂ ਕਿਹਾ ਜੇ ਸ- ਅਹ ਸਾਨੂੰ ਵੀ ਨਾਲੇ ਲੈ ਚਲੋ।
ਪਹੁੰਚੇ ਤੁਸੀਂ ਲੇਟ। ਅਸੀਂ ਤਾਂ ਭਾਜੀ ਫਿਰ ਘੁੰਮ ਘੁਮਾ ਕੇ ਆਣਾ ਸੀਗਾ ਤਾਂ।
ਅੱਛਾ, ਉਹ ਮੈਂ ਤਦੇ ਮੈਂ ਕਿਹਾ ਸ਼ਿੰਦਰ ਨੂੰ ਕਿਤੇ ਹੋਰ ਕੰਮ ਹੋਣਾ ਆ, ਤਾਂ ਕਰਕੇ ਮੈਂ ਕਿਹਾ ਫਿਰ ਆਉਂਦੀ ਨਿਕਲ ਆਇਆ।
ਹਾਂ ਹਾਂ, ਫਿਰ ਬੱਸਾਂ 'ਚ ਤੁਹਾਨੂੰ ਪਤਾ ਹੀ ਆ ਟਾਈਮ ਲੱਗੇ ਜਾਂਦਾ ਆ।
ਹੋਰ Sunita, ਅਜੇ ਠੀਕ ਆ?
ਹਾਂਜੀ, ਠੀਕ ਆ ਭਾਜੀ।
ਅੱਛਾ, ਕਿਤੇ ਕੰਮ ਤੇ ਆ?
ਹਾਂਜੀ, ਕੰਮ ਤੇ ਗਏ, ਉਹ ਉਡੀਕਦੇ ਗਏ ਆ ਉਹ ਵੀ।
ਅੱਛਾ ਅੱਛਾ।
ਹਾਂਜੀ।
ਅੱਛਾ।
ਹੋਰ ਕੰਮ ਠੀਕ ਆ?
ਹਾਂਜੀ, ਠੀਕ ਆ।
ਵਧੀਆ।
ਮੁੰਡਾ ਸੁੱਤਾ ਪਿਆ?
ਹਾਂਜੀ, ਸੁੱਤਾ ਪਿਆ, ਉਹਨੂੰ ਸੁਲਾ ਕੇ ਹਟੀ ਸੀ।
ਅੱਛਾ, ਠੀਕ ਹੈ, ਠੀਕ।
ਹਾਂਜੀ।
ਪੂਜਾ, ਸਮਾਨ ਦਿਖਾ Sunita ਨੂੰ।
ਹਾਂਜੀ। ਆਹੋ, ਮੈਂ ਦਿਖਾਣੀ ਆ। ਆਹ Sunita ਡਰਾਈ ਫਰੂਟ ਆ, ਠੀਕ ਆ।
ਅੱਛਾ ਜੀ।
ਆ ਕੁੱਕਰ ਆ, ਠੀਕ ਹੈ, ਤੇਰੇ ਲਈ ਲਿਆਂਦਾ।
ਇਹ ਪਿੱਤਲ ਦਾ ਲੈ ਕੇ ਆਇਆ, ਇੱਕ ਮੈਂ ਆਪਣੇ ਘਰ ਨੂੰ ਲੈ ਗਿਆ, ਇੱਕ ਤੇਰੇ ਲਈ ਲੈ ਕੇ ਆਇਆ।
ਅੱਛਾ ਜੀ।
ਇਹਦੇ ਵਿੱਚ ਬਣਾਇਆ ਕਰ ਸਬਜ਼ੀ, ਹੁਣ ਪੁਰਾਣੇ ਜ਼ਮਾਨੇ ਦਾ ਆ ਗਿਆ ਰਿਵਾਜ, ਠੀਕ ਆ?
ਆ ਕੱਪੜੇ ਆ। ਆ ਅਜੇ ਦਾ ਸੂਟ ਆ, ਠੀਕ ਹੈ।
ਅੱਛਾ ਜੀ।
ਆ ਦੋ ਤੇਰੇ ਲਈ ਆ। ਉਹ ਫਰੂਟ।
ਆਹ ਟੋਕਰੀ,
ਆ ਮੁੰਡੇ ਦੇ ਤੂੰ ਆਪਣੀ ਪਸੰਦ ਦਾ ਲੈ ਲਈ ਆ, ਪੰਜ ਹਜ਼ਾਰ Sunita.
ਲੈ ਭਾਬੀ, ਇੰਨਾ ਖਰਚਾ ਕਰਨ ਦੀ ਕੀ ਲੋੜ ਸੀਗੀ?
ਲੈ, ਇਹ ਤਾਂ ਮਾੜਾ ਮੋਟਾ ਹੀ ਆ। ਆ ਲੈ, ਠੀਕ ਹੈ, ਆ ਤੇਰੇ ਲਈ।
ਲੈ ਪੈਸੇ ਰਹਿਣ ਦਿਓ, ਤੁਸੀਂ ਇੰਨਾ ਨਾ ਖਰਚਾ ਕਰੋ ਤੁਸੀਂ ਤੇ।
ਨਹੀਂ ਨਹੀਂ ਨਹੀਂ, ਕੋਈ ਨਹੀਂ।
ਆਹ ਫਰੂਟ ਆ,
ਚੱਲ।
ਖਾਵੋ ਨਾਲੇ ਤਕੜੇ ਹੋਵੋ।
ਅਸੀਂ ਆਪਣੇ ਘਰ ਲਈ ਲਿਆ ਸੀਗਾ, ਕਹਿੰਦੇ ਤੇ ਕੁੜੀ ਲਈ ਵੀ ਲੈਣਾ ਆ, ਮੈਂ ਕਿਹਾ
ਜ਼ਿਆਦਾ ਹੀ ਖਰਚਾ ਕਰਤਾ ਤੁਸੀਂ।
ਲੈ ਜ਼ਿਆਦਾ ਕਾਹਦਾ ਖਰਚਾ ਦੱਸ, ਇੱਕ ਦਿਨ ਦੀ ਕਮਾਈ ਆ ਮੇਰੀ, ਬਥੇਰਾ
ਚੱਲ।
ਭਰਾ ਤੁਸੀਂ ਤਾਂ ਏਦਾਂ ਆ ਜਿਆ ਕਰੋ ਮੇਰੇ।
ਕੰਮ ਆ, ਤੈਨੂੰ ਪਤਾ ਆਪਣੇ ਕੋਲ ਕਿਹੜਾ ਕੰਮ ਦਾ ਘਾਟਾ ਆ, ਪਰਮਾਤਮਾ ਨੇ ਸਭ ਕੁਝ ਦਿੱਤਾ ਆ Sunita. ਹੈਂ,
ਆ ਦੀਦੀ ਤੁਸੀਂ ਵੀ ਕੱਢ ਲਓ।
ਅਸੀਂ ਤਾਂ ਕੀ ਦਿਖਾਉਣਾ ਆ, ਬਿਸਕੁਟ ਹੀ ਆ।
ਨਹੀਂ, ਜੋ ਲਿਆਂਦਾ ਫਿਰ ਵੀ ਕੋਈ ਨਹੀਂ, ਤੇ ਮੈਂ ਦੇਖਦੀ ਹਾਂ। ਆ ਇੱਕ ਬਿਸਕੁਟਾਂ ਦਾ ਪੈਕਟ, ਆ ਦੋ।
ਇਹ ਤਾਂ ਆਹ ਸੌ ਰੁਪਈਆ Sunita ਰੱਖ ਲੈ ਪੁੱਤ।
ਨਾ ਰਹਿਣ ਦਿਓ ਭਾਜੀ, ਤੁਸੀਂ ਰੱਖ ਲਓ।
ਨਹੀਂ, ਕੋਈ ਨਹੀਂ, ਨਹੀਂ ਮੇਰਾ ਪੁੱਤ ਰੱਖ, ਕੋਈ ਕੋਈ ਗੱਲ ਨਹੀਂ, ਪਹਿਲਾਂ ਹੀ ਥੋੜ੍ਹੇ ਆ, ਕਿਹੜਾ ਜ਼ਿਆਦਾ ਆ, ਕੋਈ ਨਹੀਂ, ਰੱਖ ਲਾ, ਰੱਖ ਲਾ, ਕੋਈ ਨਹੀਂ।
ਨਹੀਂ, ਤੁਸੀਂ ਥੋੜ੍ਹੇ ਕਰ ਦਿਓ। ਨਹੀਂ ਭਾਜੀ, ਥੋੜ੍ਹੇ ਕਰ ਦਿਓ ਤੁਸੀਂ। ਲੈ ਲੈ ਜ਼ਿਆਦਾ ਕਰਤੇ ਭਾਜੀ ਤੁਸੀਂ।
ਚੱਲ ਰੱਖ ਲਾ।
ਚੱਲ ਕੋਈ ਨਹੀਂ, ਜਿੰਨੇ ਕੁ ਹੈਗੇ ਉਹ ਨਹੀਂ ਕਰ ਦਿੱਤੇ ਆ, ਹੋਰ ਕਿੰਨੇ ਕੁ ਕਰਨ ਜੋਗੇ ਆ ਉਹ, ਤੈਨੂੰ ਪਤਾ ਹੀ ਆ।
ਚਲੋ ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਣੀ ਤੁਹਾਡੇ ਲਈ।
ਜਾਣਾ ਵੀ ਹੋਣਾ ਵਿਚਾਰਿਆਂ ਨੇ, ਬੱਸੇ ਜਾਣਾ ਨਹੀਂ ਕਿਹੜਾ ਕਿਤੇ ਹੈਲੀਕਾਪਟਰ 'ਤੇ ਜਾਣਾ ਦੁਬਾਰਾ।
ਮੈਂ ਕਿਹਾ Sunita, ਆ ਕੱਪੜੇ ਸਾਂਭ ਲਾ। ਆ ਲੈ, ਆ ਵੀ ਲੈ ਜਾ।
ਸਮਾ ਕੇ ਪਾ ਲਈ ਹੁਣ ਇਹ।
ਦੀਦੀ, ਦੀਦੀ, ਆ ਲਿਫਾਫੇ 'ਚ ਪਾ ਦੇ।
ਅੱਛਾ ਜੀ।
ਠੀਕ।
ਕਹਿੰਦੇ ਕਿੰਨੇ ਦਾ ਆਇਆ ਸੀ?
ਇਹ ਭਾਈ ਆਇਆ ਤਿੰਨ ਕੁ ਹਜ਼ਾਰ ਦਾ, ਤਿੰਨ ਹਜ਼ਾਰ ਪੱਚੀ ਸੌ ਦਾ।
ਤਿੰਨ ਹਜ਼ਾਰ ਦਾ ਇੰਨਾ?
ਪਿੱਤਲ ਦਾ ਨਾ ਭਾਜੀ। ਹਾਂਜੀ।
Sunita, ਮੈਂ ਰੱਖਿਆ ਨਹੀਂ ਆ ਟੋਕਰੀ।
ਹਾਂਜੀ ਭਾਬੀ, ਉੱਥੇ ਰੱਖ ਦਿਓ। ਭਾਜੀ, ਤੁਸੀਂ ਜਾਣਾ ਤਾਂ ਨਹੀਂ? ਮੈਂ ਚਾਹ ਬਣਾ ਲਵਾਂ ਤੁਹਾਡੇ ਲਈ?
ਨਹੀਂ ਪੀਣੀ।
ਕੋਈ ਨਹੀਂ, ਪੀ ਲੈਣਾ ਥੋੜੀ ਦੇਰ।
ਚਲੋ ਮੈਂ ਬਣਾ ਲਾਂ।
ਚਲ ਘੁੱਟ ਘੁੱਟ ਕੇ ਬਣਾ ਲਈ।
ਠੀਕ ਆ।
ਚਾਹ ਪੀ ਕੇ ਚੱਲੀਏ, ਟਾਈਮ ਨਾਲ ਹਨੇਰਾ ਹੋ ਜਾਣਾ।
ਹਲੋ ਭਾਜੀ, ਹਲੋ ਭਾਜੀ। ਭਾਬੀ, ਤੁਸੀਂ ਲੇਟ ਫੋਨ ਕੀਤਾ ਸੀਗਾ, ਫਿਰ ਮੈਂ ਪਹਿਲਾਂ ਸਮਾਨ ਮੰਗਾ ਚੁੱਕੀ ਸੀਗੀ।
ਕੋਈ ਨਹੀਂ, ਕੋਈ ਨਹੀਂ ਕੋਈ ਕੋਈ ਗੱਲ ਨਹੀਂ, ਕੋਈ
ਅੱਧਾ ਅੱਧਾ ਖਾ ਲਓ ਤੁਸੀਂ।
ਭਾਜੀ, ਲਓ ਲਓ
ਰਹਿਣ ਦੋ ਜੇ ਨਹੀਂ ਹੈਗਾ ਤੁਸੀਂ ਲੈ ਚੱਕ ਲਓ, ਕੋਈ ਨਹੀਂ, ਚਾਹ ਪੀ ਲਵਾਂਗੇ ਕੱਲੀ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
Sunita, ਲੈ ਜਾ ਚਾਹ।
ਚਟਣੀ ਤਾਂ ਲਿਆ।
ਤੁਸੀਂ ਖਾ ਲਓ, ਭੁੱਖ ਲੱਗੀ ਤੁਹਾਨੂੰ।
ਨਾ ਨਾ, ਕੋਈ ਗੱਲ ਨਹੀਂ।
ਖਾ ਲਓ ਸ਼ਿੰਦੇ ਭਾਜੀ, ਚਾਹ ਪੀਓ ਤੁਸੀਂ। ਤੁਸੀਂ ਭਾਜੀ ਲੈ ਲਓ ਚਾਹ।
ਚਲ ਖਾ ਕੇ ਚੱਲੀਏ।
ਖਾ ਲਓ ਤੁਸੀਂ, ਭੁੱਖ ਕਾਹਦੀ ਲੱਗੀ?
ਕੋਈ ਨਹੀਂ, ਕੋਈ ਨਾ ਨਾ, ਕੋਈ ਨਹੀਂ, ਨਾ ਨਾ, ਕੋਈ ਨਹੀਂ।
ਖਾ ਲਓ ਤੁਸੀਂ, ਮੈਂ ਤਾਂ ਭੁੱਖ ਨਹੀਂ।
Sunita, ਆਪਣੇ ਲਈ ਵੀ ਲੈ ਆਂਦੀ।
ਕੋਈ ਨਹੀਂ ਭਾਬੀ, ਤੁਸੀਂ ਖਾਓ, ਮੈਂ ਲੈ ਕੇ ਆਣੀ ਆ।
ਇੱਚੇ ਲੈ ਲਾ।
ਖਾਓ ਭਾਜੀ, ਲੈ ਲਓ।
ਬਸ ਕੋਈ ਨਹੀਂ, ਚਾਹ
ਲੈ ਲਓ ਭਾਜੀ, ਤੁਸੀਂ ਲਓਗੇ? ਭਾਬੀ, ਤੁਸੀਂ ਲਓਗੇ?
ਨਹੀਂ ਬਸ।
ਭਾਬੀ, ਲੈ ਲਓ। ਭਾਜੀ, ਹੋਰ ਲਿਆਵਾਂ ਸਮੋਸੇ?
ਨਹੀਂ ਨਹੀਂ, ਬਸ ਸਮੋਸੇ ਸਵਾਦ ਸੀ।
ਅੱਛਾ।
ਹੋਰ ਭਾਜੀ, ਕੰਮ ਕਾਰ ਤੁਹਾਡਾ ਠੀਕ ਆ?
ਠੀਕ ਆ Sunita, ਦਿਹਾੜੀ ਲੱਗ ਜਾਂਦੀ ਆ।
ਹੈ ਕਮਲੀ, ਕਿੱਡਾ ਉਹਦਾ ਬਿਜ਼ਨਸ ਚੱਲਦਾ ਆ, ਕਰਦਾ ਤਾਂ ਦਿਹਾੜੀਆਂ ਹੀ ਆ, ਜਿੱਡਾ ਉਹਨੇ ਢਿੱਡ ਕੱਢਿਆ ਆ। ਮੈਨੂੰ ਤਾਂ ਲੱਗਦਾ ਕੋਈ ਉਹਨੂੰ ਦੋ ਸੌ ਰੁਪਈਆ ਨਹੀਂ ਦਿੰਦਾ ਹੋਣਾ। ਹੈਂ ਪੂਜਾ, ਮੈਨੂੰ ਤਾਂ ਲੱਗਦਾ ਜ਼ਿਮੀਂਦਾਰਾਂ ਦੇ ਪੱਠੇ ਪੁੱਠੇ ਪਾਉਂਦਾ।
ਭਾਬੀ, ਤੁਸੀਂ ਵੀ ਮਾੜੇ ਜਿਹਾ ਕੱਪੜੇ ਲੀੜੇ ਚੱਜ ਦੇ ਪਾ ਕੇ ਆਇਆ ਕਰੋ, ਨਾਲੇ ਲਾ ਪਾ ਕੇ। ਪੂਜਾ ਭਾਬੀ ਦੇਖੋ ਤਾਂ ਕਿੰਨੇ ਸੋਹਣੇ ਬਣ ਕੇ ਆਇਓ ਆ। ਮੁਹੱਲੇ 'ਚ ਫਿਰ ਮੇਰੀ ਵੀ ਬੇਇੱਜ਼ਤੀ ਹੁੰਦੀ ਆ। ਭਾਬੀ, ਜੇ ਤੁਸੀਂ ਨਹੀਂ ਚੰਗੇ ਬਣ ਕੇ ਆਉਣਾ, ਸੋਹਣੇ ਬਣ ਕੇ ਆਉਣਾ, ਫਿਰ ਤੁਸੀਂ ਨਾ ਆਇਆ ਕਰੋ, ਮੈਂ ਤੁਹਾਨੂੰ ਆਪੇ ਮਿਲਣ ਆ ਜਾਇਆ ਕਰੂੰਗੀ। ਚਲੋ ਭਾਜੀ, ਤੁਸੀਂ ਚਲੋ ਹੁਣ, ਫਿਰ ਟਾਈਮ ਹੋਈ ਜਾਂਦਾ ਤੁਹਾਡਾ ਵੀ।
ਚਲੋ ਠੀਕ ਆ Sunita ਫਿਰ।
ਫਿਰ ਅਸੀਂ ਵੀ ਬੁਕਿੰਗ ਕੀਤੀ ਹੋ ਆ, ਜਾਣਾ ਆ ਡਿਨਰ ਕਰਨ, ਫਿਰ ਲੇਟ ਹੋਈ ਜਾਂਦੇ ਤੁਸੀਂ ਵੀ, ਫਿਰ ਕੰਮ 'ਤੇ ਵੀ ਜਾਣਾ ਹੋਣਾ ਤੁਸੀਂ।
ਨਹੀਂ, ਉਸ ਦਿਹਾੜੀ ਤਾਂ ਅਸੀਂ ਜਾਣਾ ਹੀ ਆ।
ਹਾਂਜੀ ਹਾਂਜੀ, ਫਿਰ ਮੈਂ ਕਿਹਾ ਲੇਟ ਕਾਹਨੂੰ ਹੋਣਾ ਤੁਸੀਂ। ਹਾਂਜੀ।
ਚਲੋ ਠੀਕ ਆ ਫਿਰ, ਹੈਂ।
ਠੀਕ ਠੀਕ ਹੈ।
ਠੀਕ ਹੈ ਜੀ।
ਇਹਨੂੰ ਕਹਿ ਦਈਏ ਉੱਥੇ ਤੱਕ ਛੱਡਿਆ ਆਊਗਾ ਸ਼ਿੰਦੇ, ਉੱਥੇ ਕਿ ਤੱਕ ਸਾਨੂੰ ਛੱਡਿਆ ਆਊਗਾ ਅੱਡੇ ਤੱਕ।
ਨਹੀਂ ਨਹੀਂ ਭਾਜੀ, ਟਾਈਮ ਹੋਇਆ ਸੀ, ਅੱਠ ਵਜੇ ਟੇਬਲ ਬੁੱਕ ਕੀਤਾ ਸੀਗਾ।
ਜਾਣਾ ਸੀਗਾ ਭਾਜੀ ਨੇ।
ਭਾਜੀ, ਤੁਸੀਂ ਆਪਣਾ ਬੰਦੋਬਸਤ ਕਰ ਲਓ, ਇਹਨਾਂ ਨੇ ਨਹੀਂ ਜਾਣਾ ਹੈਗਾ ਕਿਤੇ ਵੀ।
ਫਿਰ ਟਾਈਮਿੰਗ ਵੀ ਦਿੱਤੀ ਆ ਮੈਂ, ਅੱਠ ਵਜੇ ਦਾ ਉਹਨੇ ਕਿਹਾ ਆ ਟਾਈਮ।
ਚਲੋ ਠੀਕ ਹੈ ਜੀ ਫਿਰ।
ਠੀਕ।
ਦੇਖ ਲਓ, ਉਹੀ ਤਾਂ ਹੈਗਾ, ਜੇ ਛੱਡ ਆਂਦਾ ਉੱਥੇ ਸਾਨੂੰ ਜਾਂਦਾ ਜਾਂਦਾ ਹੀ ਲਾ ਦਿੰਦਾ ਹੈਂ।
ਦੇਖ ਲਓ।
ਅੱਜ ਕੱਲ੍ਹ ਦੇਖ ਲਓ ਪੈਸੇ ਦੀ ਦੁਨੀਆ ਆ, ਪੈਸਾ ਆਇਆ ਤਾਂ ਮਗਰ ਮਗਰ ਦੁਨੀਆ ਘੁੰਮਦੀ ਆ, ਨਹੀਂ ਤਾਂ ਕੋਈ ਨਹੀਂ ਪੁੱਛਦਾ ਹੈਗਾ।
ਹੋ ਹੋਰ ਧੱਕੇ ਨਹੀਂ, ਜਾਓ ਤੁਸੀਂ ਜਾਓ। ਮੈਂ ਹਜੇ ਸੋਚਿਆ, ਮੈਂ ਕਿਹਾ ਚੱਲ ਸਵੇਰੇ ਚੱਲ ਜਾਵਾਂਗੇ, ਰਾਤ ਹਨੇਰਾ ਹੋ ਗਿਆ, ਹੁਣ ਸਾਨੂੰ ਕਿੱਥੋਂ ਕੋਈ ਟੈਂਪੂ ਮਿਲਣਾ ਹੈ ਬਸ, ਕਿੱਦਾਂ ਜਾਣਾ ਪੈਣਾ, ਰੁਪਈਏ ਵੀ ਪੰਜਾਹ ਆ ਕੋਲ, ਇਹ ਵੀ ਨਹੀਂ ਮੈਂ ਕੋਈ ਟੈਂਪੂ ਟੂੰਪੂ ਕਰਕੇ ਉਹਦੇ 'ਚ ਚੱਲ ਜਾਵਾਂ।
ਉਹੀ ਤਾਂ ਹੈਗਾ, ਹੁਣ ਹਨੇਰਾ ਹੋਇਆ ਸੀ। ਚਲੋ।
Sunita, ਚੱਲੀਏ ਫਿਰ ਡਿਨਰ ਤੇ?
ਜਾਣਾ ਕਿੱਥੇ ਆ ਭਾਜੀ ਆਪਾਂ? ਮੈਂ ਤਾਂ ਘਰੇ ਆਰਡਰ ਕੀਤੇ ਆ ਸਾਰਾ ਕੁਝ, ਆ ਜਾਣਾ ਜ਼ੋਮੈਟੋ ਤੋਂ। ਮੈਨੂੰ ਮੈਸੇਜ ਆ ਗਿਆ ਸੀ ਉਹਨਾਂ ਦਾ। ਮੈਂ ਤਾਂ ਉਹਨਾਂ ਦੀ ਖਾਤਰ ਕਹਿੰਦੀ ਸੀਗੀ, ਮੈਂ ਕਿਹਾ ਉਹ ਛੇਤੀ ਛੇਤੀ ਚੱਲ ਜਾਣ, ਨਹੀਂ ਤਾਂ ਉਹਨਾਂ ਨੂੰ ਵੀ ਝੋਲਸਣਾ ਪੈਣਾ ਸੀਗਾ ਮੈਨੂੰ।
ਅੱਛਾ। ਆਹੋ, ਉੱਠ ਕੇ ਨਹੀਂ ਜਾਂਦੇ ਨਾ, ਨਾ ਹੀ ਨਹੀਂ ਲੈਂਦੇ ਉੱਠਣ ਦਾ, ਮਸੀਂ ਗਏ ਆ।
ਉਹ ਹਾਂ, ਤਾਂ ਹੀ ਮੈਂ ਫਟਾਫਟ ਕਿਹਾ ਉਹਨਾਂ ਨੂੰ, ਜਾਓ ਤੁਹਾਡਾ ਟਾਈਮ ਹੋ ਗਿਆ।
ਹੂੰ, ਚਲ ਵਧੀਆ ਹੋਇਆ ਗਏ।
ਹੋਰ
ਹੂੰ, ਮੈਨੂੰ ਲਾਪੇ ਕਹਿਣ ਕਿ ਗੱਡੀ ਦੇ ਵਿੱਚ ਛੱਡ ਕੇ ਆਓ, ਕਿੱਦਾਂ ਵਿਹਲੇ ਰੱਖੇ ਹੋ ਇਹਨਾਂ ਲਈ।
ਤੂੰ ਕਹੋ ਸਾਡਾ ਤਾਂ ਟਾਈਮ ਹੋਇਆ ਸੀਗਾ।
ਚਲੋ।
ਭਾਜੀ ਭਾਬੀ, ਤੁਸੀਂ ਫਰੈਸ਼ ਹੋ ਲਓ, ਮੈਂ ਜਦ ਤੇ ਬਾਹਰੋਂ ਫੜ ਲਿਆ ਵਾਂ, ਆ ਗਿਆ ਫੋਨ ਮੈਨੂੰ ਉਹਨਾਂ ਦਾ।
ਚੱਲ ਠੀਕ ਆ।
ਚਲ ਠੀਕ ਆ।
ਠੀਕ।